ਮਤਲਬ ਸੜਕਾਂ ਦੇ ਉੱਤਰਦੇ ਆਪਦੇ ਛੋਟੇ ਤੋਂ ਛੋਟਾ ਹੱਕ ਲੈਣ ਦੇ ਲਈ। ਅੱਜ ਦਿਨ ਆ ਜਦੋਂ ਅਸੀਂ ਨਹਾ ਧੋ ਕੇ, ਅਸੀਂ ਪਹਿਲਾਂ ਵੀ ਪਿੰਡਾਂ 'ਚ ਗੱਲ ਕੀਤੀ ਹੈ, ਇੱਥੇ ਭੱਠਿਆਂ ਦੇ ਮਜ਼ਦੂਰ ਵੀ ਆਏ ਨੇ ਕੰਮ ਛੱਡ ਕੇ, ਆਰਿਆਂ ਦੇ ਮਜ਼ਦੂਰ ਵੀ ਸ਼ਾਮਲ ਹੋਣਗੇ, ਉਹਨਾਂ ਨੂੰ ਮਤਲਬ ਸਨਅਤਕਾਰ ਛੱਡਦੇ ਨਹੀਂ। ਸਾਡੀ ਐਸੋਸੀਏਸ਼ਨ ਨਾਲ ਗੱਲ ਹੋਈ ਹੈ, ਉਹ ਵੀ 12 ਵਜੇ ਛੱਡਣਗੇ, ਉਹ ਵੀ ਆਉਣਗੇ ਇੱਥੇ। ਮਤਲਬ ਅਸੀਂ ਕਹਿੰਦੇ ਹਾਂ ਵੀ ਇਸ ਕੰਮ ਦੇ ਦਿਨਾਂ 'ਚ ਛੋਟੇ ਤੋਂ ਛੋਟਾ ਜੇ ਦਿਹਾੜੀ ਦਾ ਵੀ ਆਪਦਾ ਕਈ ਵਾਰੀ ਨਹੀਂ ਮਿਲਦੀ, ਉਹ ਵੀ ਲੈਣੀ ਹੋਵੇ ਤਾਂ ਉਹਦੇ ਲਈ ਵੀ ਸਾਨੂੰ ਮੁਜ਼ਾਹਰੇ ਕਰਨੇ ਪੈਂਦੇ ਨੇ, ਧਰਨੇ ਲਾਉਣੇ ਪੈਂਦੇ ਨੇ। ਪਰ ਅੱਜ ਦਾ ਦਿਨ ਮਜ਼ਦੂਰਾਂ ਦਾ ਦਿਨ ਆ। ਪੂਰੀ ਦੁਨੀਆ ਦੇ ਉੱਤੇ ਮਜ਼ਦੂਰਾਂ ਦੀ ਕੀ ਹਾਲਤ ਆ, ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਸਾਡੇ ਮਜ਼ਦੂਰਾਂ ਦੇ ਕੀ ਸਵਾਲ ਨੇ, ਏਜੰਡੇ ਤੋਂ ਗਾਇਬ ਨੇ। ਕੀ ਜੇ ਕਿਰਤੀਆਂ ਦਾ ਰਾਜ ਆ ਜੇ, ਜਿਵੇਂ ਰਸ਼ੀਆ ਦੇ ਵਿੱਚ ਇਨਕਲਾਬ ਆਇਆ, ਚਾਈਨਾ ਦੇ ਵਿੱਚ ਇਨਕਲਾਬ ਆਇਆ, ਜਿਹੜੇ ਲੋਕ ਇਹ ਸਵਾਲ ਕਰਦੇ ਨੇ ਵੀ ਜੇ ਕਮਿਊਨਿਸਟਾਂ ਦਾ ਰਾਜ ਆ ਗਿਆ ਤਾਂ ਜੀ ਇੰਡਸਟਰੀਆਂ ਬੰਦ ਹੋ ਜਾਣਗੀਆਂ, ਸਨਅਤਾਂ ਬੰਦ ਹੋ ਜਾਣਗੀਆਂ, ਤਾਂ ਮਜ਼ਦੂਰਾਂ ਦੀ ਗੱਲ ਕਰਦੇ ਨੇ। ਜੇ ਸਰਮਾਏਦਾਰ ਨਾ ਰਹਿਣਗੇ ਤਾਂ ਸਨਅਤ ਹੀ ਨਹੀਂ ਚੱਲਣੀ। ਦੁਨੀਆ ਦਾ 40% ਤੋਂ ਉੱਤੇ ਜਿਹੜਾ ਮਤਲਬ ਚੀਜ਼ਾਂ ਬਣ ਰਹੀਆਂ ਨੇ ਇਸ ਟਾਈਮ ਦੇ ਉੱਤੇ, ਪੂਰੀ ਦੁਨੀਆ ਨੂੰ ਸਪਲਾਈ ਹੁੰਦੀਆਂ ਨੇ। ਤੁਹਾਡੇ ਹੱਥਾਂ 'ਚ ਮੋਬਾਈਲ ਫੋਨ, ਤੁਹਾਡੇ ਪੈਨ ਨੇ ਕਿਸੇ ਦੇ ਟੰਗਿਆ ਹੋਇਆ, ਹਰ ਚੀਜ਼ ਹੈ ਜਿਹੜੀ ਘਰਾਂ ਦੇ ਵਿੱਚੋਂ ਲੜੀਆਂ ਤੋਂ ਲੈ ਕੇ ਬੱਲਬ ਤੱਕ ਚਾਈਨਾ ਦੇ ਵਿੱਚੋਂ ਬਣ ਕੇ ਆ ਰਹੇ ਨੇ। ਤੇ ਚਾਈਨਾ ਦੇ ਵਿੱਚ 1947 'ਚ ਆਜ਼ਾਦ ਹੁੰਦਾ ਸਾਡਾ ਭਾਰਤ, 49 'ਚ ਆਜ਼ਾਦ ਹੁੰਦਾ ਚਾਈਨਾ 2 ਸਾਲ ਮਗਰੋਂ। ਤੇ ਹਾਲਤ ਇਹ ਸੀ ਚੀਨ ਦੀ ਵੀ ਉੱਥੇ ਅਮਲੀਆਂ ਦਾ ਦੇਸ਼ ਗਿਣਿਆ ਜਾਂਦਾ ਸੀ, ਭੰਗ ਦੀ ਖੇਤੀ ਹੁੰਦੀ ਸੀ, ਚਿਲਮਾਂ ਪੀ ਕੇ ਡਿੱਗੇ ਹੁੰਦੇ ਸੀ, ਕੋਈ ਕੰਮ ਨਹੀਂ ਸੀ, ਜ਼ਗੀਰਦਾਰਾਂ ਕੋਲੇ ਖੇਤੀ ਸੀ, ਕੋਈ ਕਾਰੋਬਾਰ ਨਹੀਂ ਸੀ, ਨਾ ਮਜ਼ਦੂਰ ਵਿਹਲੇ ਸੀ ਤੇ ਨਾਲੇ ਕਿਸਾਨ। ਜਦੋਂ ਇਨਕਲਾਬ ਆਇਆ ਤਾਂ ਜ਼ਮੀਨ ਮਜ਼ਦੂਰ ਕਿਸਾਨਾਂ 'ਚ ਵੰਡੀ ਗਈ। ਜਿੰਨੇ ਪਿੰਡਾਂ ਦੇ ਮਜ਼ਦੂਰ ਸੀ, ਕੰਮ ਹੱਥੀਂ ਕਰਨ ਵਾਲੇ, ਕਿਰਤ ਕਰਨ ਵਾਲੇ, ਸਾਰਿਆਂ ਨੂੰ ਕੱਚਾ ਮਾਲ ਸਰਕਾਰਾਂ ਨੇ ਮੁਹੱਈਆ ਕੀਤਾ ਘਰਾਂ ਬੈਠਿਆਂ ਨੂੰ ਵੀ ਚੀਜ਼ਾਂ ਬਣਾਓ, ਅਸੀਂ ਚੱਕ ਕੇ ਮਤਲਬ ਇਸ ਰੇਟ ਦੇ ਉੱਤੇ ਚੱਕ ਕੇ ਖਰੀਦਾਂਗੇ। ਮਾਰਕੀਟ ਸਿਸਟਮ ਡਿਵੈਲਪ ਕੀਤਾ। ਅੱਜ ਸਭ ਤੋਂ ਵੱਧ ਆਬਾਦੀ, ਜਿਹੜਾ ਅੱਜ ਕਿਹਾ ਜਾਂਦਾ ਵੀ ਇੰਨੇ ਜਨਤਾ ਨੂੰ ਸਰਕਾਰ ਕੰਮ ਦੇ ਕਿਵੇਂ ਦੇ ਦੂ, 100 ਕਰੋੜ ਤੋਂ ਉੱਤੇ ਸੀ, ਸਾਰੀ ਦੁਨੀਆ ਤੋਂ ਵੱਧ ਆਬਾਦੀ ਸੀ। ਸਾਰੀ ਦੁਨੀਆ ਕੰਮ ਤੇ ਲਾਈ ਜੇ ਕਮਿਊਨਿਸਟਾਂ ਦਾ ਰਾਜ ਆਇਆ, ਨਸ਼ਾ ਖਤਮ ਹੋਇਆ ਜਦੋਂ ਲੋਕ ਕੰਮ ਤੇ ਲੱਗੇ, ਦੁਨੀਆ ਦੇ ਵਿੱਚ ਖੇਡਾਂ 'ਚ ਅੱਗੇ, ਕਾਰੋਬਾਰ ਦੇ ਵਿੱਚ ਅੱਗੇ, ਸਭ ਤੋਂ ਵੱਧ ਸਨਅਤਾਂ ਅੱਜ ਚੀਨ ਦੇ ਵਿੱਚ ਨੇ। ਰਸ਼ੀਆ 'ਚ ਇਨਕਲਾਬ ਆਇਆ ਤਾਂ ਰਸ਼ੀਆ ਪਹਿਲੇ ਦੁਨੀਆ ਦਾ ਪਹਿਲਾ ਦੇਸ਼ ਬਣ ਗਿਆ ਸੀ ਤਾਕਤ ਦੇ ਬਲ ਦੇ ਉੱਤੇ, ਸਭ ਤੋਂ ਵੱਡਾ ਇਲਾਕਾ ਸੀ ਖੇਤਰਫਲ ਦੇ ਹਿਸਾਬ ਨਾਲ ਰਸ਼ੀਆ ਦਾ।
ਤਾਂ ਇਨਕਲਾਬ ਦੀ ਜਿਹੜੀ ਇਹ ਕਹਿੰਦੇ ਜੀ ਕਮਿਊਨਿਸਟਾਂ ਦਾ ਰਾਜ ਆ ਗਿਆ, ਖੇਤੀ ਖਤਮ ਕਰ ਦੇਣਗੇ, ਸਨਅਤਾਂ ਖਤਮ ਕਰ ਦੇਣਗੇ, ਬਹੁਤ ਵੱਡਾ ਮਤਲਬ ਉਹ ਭੁਲੇਖਾ। ਉਲਟੇ ਇਹ ਆ ਵੀ ਛੋਟੀਆਂ ਸਨਅਤਾਂ ਪੂੰਜੀਵਾਦ ਨੇ ਖਤਮ ਕਰਤੀਆਂ। ਇੱਥੇ 90 ਟੀਨਿੰਗ ਮਿੱਲਾਂ ਸੀ, 100-100 ਬੰਦਾ ਕੰਮ ਕਰਦਾ ਸੀ, ਸਾਰੇ ਦੇ ਸਾਰੇ ਮਤਲਬ ਮਿੱਲਾਂ ਜੋ ਬੰਦ ਹੋ ਗਏ, ਦੋ ਚਾਰ ਹੀ ਚੱਲਦੀਆਂ ਨੇ। ਜਿਹੜੀਆਂ ਛੋਟੀਆਂ ਛੋਟੀਆਂ ਸਨਅਤਾਂ ਰਹਿ ਗਈਆਂ, ਕੱਲ੍ਹ ਆਰਾ ਐਸੋਸੀਏਸ਼ਨ ਦੇ ਮਿਲੇ, ਉਹ ਕਹਿੰਦੇ ਜੀ ਥੋੜ੍ਹੇ ਦਿਨ ਹੀ ਆ ਸਾਡਾ ਜੇ ਹਾਲਤ ਰਹੀ ਤਾਂ। ਜਿੰਨੇ ਛੋਟੇ ਛੋਟੇ ਮਤਲਬ ਸ਼ੈਲਰ ਨੇ, ਆਉਣ ਵਾਲੇ ਸਮੇਂ 'ਤੇ ਇਹ ਰਹਿਣੇ ਨਹੀਂ। ਪੰਜਾਬ ਕਿਸਾਨ ਯੂਨੀਅਨ ਦੇ ਆਗੂ ਬੈਠੇ ਨੇ ਪ੍ਰਧਾਨ ਜੀ ਰੁਦੂ ਸਿੰਘ। ਆਉਣ ਵਾਲੇ ਦਿਨਾਂ 'ਚ ਜੇ ਸਰਮਾਏਦਾਰਾਂ ਦਾ ਰਾਜ ਰਹਿੰਦਾ ਤਾਂ ਨਾ ਛੋਟਾ ਕਿਸਾਨ ਭਲਾ ਹੋਣਾ, 2 ਕਿੱਲੇ ਵਾਲਾ, 4 ਕਿੱਲੇ ਵਾਲਾ, ਲੜ ਰਹੇ ਨੇ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ। ਕਮਿਊਨਿਸਟ ਪਾਰਟੀ ਡਟ ਕੇ ਨਾਲ ਖੜਦੀ ਇਹਨਾਂ ਦੇ। ਜਿਹੜੇ ਛੋਟੇ ਛੋਟੇ ਦੁਕਾਨਦਾਰ ਜਿਹਨੇ ਨੇ, ਆਉਣ ਵਾਲੇ ਦਿਨਾਂ 'ਚ ਜਦੋਂ ਮਾਲ ਖੁੱਲ੍ਹ ਕੇ ਵੱਡੇ ਵੱਡੇ ਦੁਕਾਨਦਾਰ ਵੀ ਵਿਹਲੇ ਕਰ ਦੇਣੇ ਨੇ। ਜਿਹੜਾ ਸਰਮਾਏਦਾਰੀ ਸਿਸਟਮ ਆ, ਵਿਹਲੇ ਕਰਦੇ ਤੁਰਿਆ ਜਾ ਰਿਹਾ। ਕੁਝ ਹੱਥਾਂ 'ਚ ਦੇਸ਼ ਦੀ ਮਤਲਬ ਪ੍ਰਾਪਰਟੀ ਇਕੱਠੀ ਹੋ ਗਈ, ਅਡਾਨੀ ਤੇ ਅੰਬਾਨੀ ਉਂਗਲਾਂ ਦੇ ਗਿਣੇ ਜਾਣ ਵਾਲੇ 10-15 ਘਰ ਨੇ, ਪੂਰੀ ਦੁਨੀਆ ਦੇ ਵਿੱਚ 40 ਘਰ ਨੇ। ਅੱਜ ਸਾਡੇ ਸਵਾਲ ਕੀ ਬਣਦੇ ਨੇ ਮੋਦੀ ਨੂੰ? ਜਿਹੜਾ ਮੋਦੀ, ਅਸੀਂ ਇਹ ਕਿਹਾ ਵੀ ਬਹੁਤ ਆਮ ਚੋਣਾਂ ਨੇ, ਬਹੁਤ ਖਾਸ ਚੋਣਾਂ ਨੇ। ਜੇ ਚੋਣਾਂ ਦੇ ਵਿੱਚ ਮੋਦੀ ਜਿੱਤ ਜਾਂਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਲੜ ਕੇ ਅਧਿਕਾਰ ਲਿਆ ਅੰਗਰੇਜ਼ਾਂ ਨੂੰ ਕੱਢ ਕੇ ਵੀ ਹਰੇਕ ਬੰਦਾ ਵੋਟ ਪਾ ਸਕਦਾ ਤੇ ਵੋਟ ਦੇ ਲਈ ਸਾਡੇ ਘਰਾਂ ਤੱਕ ਆਉਂਦੇ ਨੇ। ਅੰਗਰੇਜ਼ਾਂ ਵੇਲੇ ਵੋਟ ਦਾ ਸਾਰਿਆਂ ਨੂੰ ਹੱਕ ਨਹੀਂ ਸੀ ਹੁੰਦਾ, ਤਾਂ ਉਹਦੇ ਲਈ ਸਾਡੇ ਦਰਾਂ ਤੇ ਆਉਣਾ ਪੈਂਦਾ ਇਹਨਾਂ ਨੂੰ। ਇਹ ਵੀ ਖਤਮ ਕਰ ਦੇਣਗੇ। ਇੱਕ ਤਾਨਾਸ਼ਾਹ ਕਿਸਮ ਦਾ ਡਿਕਟੇਟਰ ਬਣਨਾ ਮੋਦੀ ਨੇ, ਕਿਸੇ ਵਿਰੋਧੀ ਧਿਰ ਨੂੰ ਆਵਾਜ਼ ਨਹੀਂ ਕੱਢਣ ਦੇਣੀ। ਇਸ ਲਈ ਅੱਜ ਦੇ ਦਿਨ ਦੇ ਉੱਤੇ ਅਸੀਂ ਤਾਨਾਸ਼ਾਹ ਵਿਰੋਧੀ ਮਤਲਬ ਦਿਵਸ ਦੇ ਵਜੋਂ ਐਲਾਨ ਕੀਤਾ ਵੀ ਸਾਨੂੰ ਮਜ਼ਦੂਰਾਂ ਨੂੰ ਐਲਾਨ ਕਰਨਾ ਚਾਹੀਦਾ ਵੀ ਅਸੀਂ ਡਿਕਟੇਟਰਸ਼ਿਪ ਸਰਮਾਏਦਾਰਾਂ ਦੀ ਨਹੀਂ ਬਰਦਾਸ਼ਤ ਕਰਾਂਗੇ। ਜਿਹੜਾ ਅੰਬੇਦਕਰ ਦਾ, ਭਗਤ ਸਿੰਘ ਵਰਗਿਆਂ ਨੇ ਕੁਰਬਾਨੀਆਂ ਕਰਕੇ ਸੰਵਿਧਾਨ ਲਿਆ, ਉਹਨੂੰ ਖਤਮ ਨਹੀਂ ਕਰਨ ਦੇਵਾਂਗੇ। 1886 ਦੇ ਵਿੱਚ ਜਿਹੜੇ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਸ਼ਹੀਦ ਹੋਏ ਮਜ਼ਦੂਰ, ਉਹਨਾਂ ਦੀ ਮੰਗ ਕੀ ਸੀ? ਮੰਗ ਇਹ ਸੀ ਵੀ ਭਾਈ ਅਸੀਂ ਕੋਈ ਮਸ਼ੀਨਾਂ ਨਹੀਂ, 14-14 ਘੰਟੇ, 16-16 ਘੰਟੇ ਕੰਮ ਕਰਨਾ ਸ਼ੁਰੂ ਕਰਤਾ ਸੀ। ਤਾਂ ਉਹਨਾਂ ਨੇ ਕਿਹਾ ਵੀ ਕੰਮ ਦੇ ਕੋਈ ਘੰਟੇ ਨਿਸ਼ਚਿਤ ਹੋਣ। 8 ਘੰਟਿਆਂ ਦੀ ਮੰਗ ਨੂੰ ਲੈ ਕੇ ਕਾਰਖਾਨਾ 'ਚ ਹੜਤਾਲ ਕੀਤੀ। ਤਾਂ ਜਦੋਂ ਸਾਰੇ ਅਮਰੀਕਾ ਦੇ ਕਾਰਖਾਨਾ 'ਚ ਹੜਤਾਲ ਕਰਕੇ ਮੁਜ਼ਾਹਰਾ ਕੀਤਾ, ਤਾਂ ਉਸ ਮੁਜ਼ਾਹਰੇ ਨੂੰ ਦਬਾਉਣ ਦੇ ਲਈ ਜਿਵੇਂ ਸਰਮਾਏਦਾਰ ਹੱਥ ਕੰਡਾ ਵਰਤਦੇ ਨੇ, ਗੋਲੀ ਚੱਲੀ, ਗੋਲੀ ਦੇ ਵਿੱਚ ਮਜ਼ਦੂਰ ਸ਼ਹੀਦ ਹੋਏ। ਚਿੱਟਾ ਝੰਡਾ ਚੱਕਿਆ ਹੋਇਆ ਸੀ, ਉਸ ਤੋਂ ਪਹਿਲਾਂ ਚਿੱਟੇ ਝੰਡਾ ਸੀ ਮਜ਼ਦੂਰਾਂ ਦੇ ਸ਼ਾਂਤੀ ਦਾ, ਪਰ ਜਦੋਂ ਗੋਲੀ ਚੱਲੀ ਉਹ ਚਿੱਟਾ ਝੰਡਾ ਖੂਨ ਨਾਲ ਭਿੱਜ ਕੇ ਲਾਲ ਬਣਿਆ। ਪੂਰੀ ਦੁਨੀਆ ਦੇ ਵਿੱਚ ਮਜ਼ਦੂਰਾਂ ਦਾ ਝੰਡਾ ਅੱਜ ਲਾਲ ਆ, ਸਾਰੀ ਦੁਨੀਆ ਦੇ ਵਿੱਚ ਅੱਜ ਦੇ ਦਿਨ ਦੇ ਉੱਤੇ ਝੁਲਾਇਆ ਜਾਂਦਾ।
ਕੋਈ ਧਰਮ ਇੱਕ ਦੇਸ਼ 'ਚ ਹੋ ਸਕਦਾ, ਕੋਈ ਦੂਜੇ 'ਚ ਹੋ ਸਕਦਾ, ਜਾਤਾਂ ਸਾਡੇ ਹੋ ਸਕਦੀਆਂ ਨੇ, ਪਰ ਮਜ਼ਦੂਰ ਸਾਰੀ ਦੁਨੀਆ ਦੇ ਵਿੱਚ ਨੇ। ਸਾਰੀ ਦੁਨੀਆ ਨੂੰ ਉਸ ਤੋਂ ਬਾਅਦ ਫਾਂਸੀ ਹੁੰਦੀ ਹੈ, ਕੁਝ ਮਜ਼ਦੂਰ ਫੇਰ ਇਕੱਠ ਕਰਦੇ ਨੇ। ਉਸ ਇਕੱਠ ਦੇ ਵਿੱਚ ਸਰਮਾਏਦਾਰ ਬੰਬ ਧਮਾਕਾ ਕਰਕੇ ਫਸਾਉਣ ਦੇ ਲਈ ਮਜ਼ਦੂਰਾਂ ਨੂੰ, ਮਜ਼ਦੂਰਾਂ ਦੇ ਇਕੱਠ 'ਚ ਉਲਟਾ ਉਹਨਾਂ ਦੀ ਪਰਚੇ ਦਰਜ ਕਰਕੇ ਫਾਂਸੀ ਦਿੱਤੀ ਜਾਂਦੀ ਹੈ। ਇਹ ਕੁਰਬਾਨੀਆਂ ਤੋਂ ਬਾਅਦ ਪੂਰੀ ਦੁਨੀਆ ਦੇ ਮਜ਼ਦੂਰਾਂ ਨੇ ਫਿਰ ਹੜਤਾਲਾਂ ਕੀਤੀਆਂ। ਫਿਰ ਉਹਨਾਂ ਨੂੰ ਸਾਰੀ ਦੁਨੀਆ ਦੇ ਸਰਮਾਏਦਾਰਾਂ ਨੂੰ ਪਤਾ ਲੱਗ ਗਿਆ ਵੀ ਹੁਣ ਮਜ਼ਦੂਰਾਂ ਨਹੀਂ ਕੰਮ ਕਰਨਾ, 8 ਘੰਟਿਆਂ ਦਾ ਕਾਨੂੰਨ ਬਣਾਉਣਾ ਪਿਆ। ਅੱਜ 140 ਸਾਲਾਂ ਬਾਅਦ ਇਕੱਠੇ ਹੋਏ ਆ। ਮੰਗ ਤਾਂ ਇਹ ਉੱਠ ਖੜੀ ਪੂਰੀ ਦੁਨੀਆ ਦੇ ਮਜ਼ਦੂਰਾਂ ਵੱਲੋਂ ਵੀ ਜੇ ਤਕਨੀਕ ਨਵੀਂ ਆ ਰਹੀ ਹੈ, ਉਹ ਤਕਨੀਕ ਦਾ ਫਾਇਦਾ ਮਜ਼ਦੂਰਾਂ ਨੂੰ ਵੀ ਹੋਣਾ ਚਾਹੀਦਾ। ਕੰਮ ਦੇ ਘੰਟੇ ਘਟਣੇ ਚਾਹੀਦੇ ਨੇ, 8 ਦੀ ਥਾਂ ਤੇ 6 ਹੋਣੇ ਚਾਹੀਦੇ ਨੇ। 4 ਦੇਸ਼ਾਂ ਨੇ 6 ਘੰਟਿਆਂ ਦਾ ਕਾਨੂੰਨ ਬਣਾਤਾ ਵੀ ਤੂੰ ਵੱਧ ਕੰਮ ਨਹੀਂ ਲੈਣਾ, ਤੇ ਸਾਡੇ ਦੇਸ਼ ਦੇ ਵਿੱਚ ਕੀ ਕਰਤਾ ਮੋਦੀ ਨੇ? 12 ਘੰਟਿਆਂ ਦਾ ਕਾਨੂੰਨ ਬਣਾਤਾ 8 ਦੀ ਥਾਂ ਤੇ। ਆਉਣ ਵਾਲੇ ਦਿਨਾਂ 'ਚ ਤੁਸੀਂ ਆਲੇ ਦੁਆਲੇ ਦੇਖੋਗੇ, ਜਿੰਨੇ ਸ਼ੈਲਰ ਨੇ, ਜਿੰਨੀਆਂ ਛੋਟੀਆਂ ਛੋਟੀਆਂ ਸਨਅਤਾਂ ਨੇ, 12-12 ਘੰਟੇ ਕੰਮ ਲੈਣਾ ਸ਼ੁਰੂ ਕਰਤਾ। ਜਿੰਨੇ ਪ੍ਰਾਈਵੇਟ ਅਦਾਰੇ ਨੇ, HDFC ਵਰਗੇ ਪ੍ਰਾਈਵੇਟ ਬੈਂਕ ਨੇ, ਉਹ ਵੀ ਰਾਤ ਨੂੰ 7-7 ਵਜੇ ਤੱਕ ਬੈਠ ਕੇ ਕੰਮ ਕਰਾਉਂਦੇ ਨੇ ਆਪਦੇ, ਮਤਲਬ ਜਿਹੜੇ ਪੜ੍ਹੇ ਲਿਖੇ ਲੇਬਰ ਕਹਿ ਸਕਦੇ ਹਾਂ ਆਪਾਂ, ਸਕਿਲਡ ਮਜ਼ਦੂਰ ਨੇ। ਤਾਂ ਇਸ ਲਈ ਅੱਜ ਸਾਡੀ ਅਹਿਮ ਮੰਗ ਬਣਦੀ ਹੈ ਮਜ਼ਦੂਰਾਂ ਦੇ ਦਿਨ ਦੇ ਉੱਤੇ ਵੀ ਕੰਮ ਦੇ ਘੰਟੇ ਘਟਣੇ ਚਾਹੀਦੇ ਨੇ ਤਾਂ ਕਿ ਕਰੋੜਾਂ ਲੋਕਾਂ ਨੂੰ ਹੋਰ ਕੰਮ ਮਿਲੇ। ਇਹਦਾ ਫਰਕ ਕਿਹਨੂੰ ਪਊ? ਇਹਦਾ ਫਰਕ ਪਊ ਸਨਅਤਕਾਰਾਂ ਨੂੰ, ਜਿਹੜਾ 8 ਦੀ ਥਾਂ ਤੇ 12 ਕਰਦੇ ਦੋ ਹੀ ਸ਼ਿਫਟਾਂ 'ਚ ਕੰਮ ਹੋਊਗਾ ਵੀ ਕਿੱਥੇ 4 ਸ਼ਿਫਟਾਂ 'ਚ ਕੰਮ ਕਰਾਉਣਾ ਪਊ। ਟਰਾਈਡੈਂਟ ਵਰਗਾ ਜਿੱਥੇ 10-10 ਹਜ਼ਾਰ ਬੰਦਾ ਕੰਮ ਕਰਦਾ, 3-3 ਹਜ਼ਾਰ, 4-4 ਹਜ਼ਾਰ ਬੰਦਾ ਹੋਰ ਕਰਨਾ ਪਊ। ਕੀ ਤੁਸੀਂ ਸਹਿਮਤ ਹੋ ਵੀ ਕੰਮ ਦੇ ਘੰਟੇ ਘਟਣੇ ਚਾਹੀਦੇ ਨੇ ਭਾਈ? ਅੱਜ ਜੇ ਇਕੱਠੇ ਹੋਏ ਆ ਤਾਂ ਹੱਥ ਖੜੇ ਕਰੋ ਵੀ ਆਪਾਂ ਇਹ ਸਵਾਲ ਆ ਸਾਡਾ ਜੇ ਅੱਜ ਹੱਥ ਖੜੇ ਕੀਤਾ ਵੀ ਕੰਮ ਦੇ ਘੰਟੇ ਘਟਣੇ ਚਾਹੀਦੇ, ਉਹ ਚਾਹੇ ਭੱਠੇ ਵਾਲੇ ਮਜ਼ਦੂਰ ਨੇ, ਚਾਹੇ ਸਰੀਆ ਬੰਨ੍ਹਣ ਵਾਲੇ ਮਜ਼ਦੂਰ ਨੇ, ਚਾਹੇ ਫੈਕਟਰੀਆਂ 'ਚ ਕੰਮ ਕਰਨ ਵਾਲੇ ਮਜ਼ਦੂਰ ਨੇ। ਅੱਜ ਚੋਣਾਂ 'ਚ ਏਜੰਡਾ ਬਣਨਾ ਚਾਹੀਦਾ ਇਹ, ਮਤਲਬ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਜਿਵੇਂ ਹੁਣ ਮੈਂ ਆਪਣੇ ਕਿਸਾਨ ਜਥੇਬੰਦੀਆਂ ਨੇ ਸਵਾਲ ਕੀਤੇ ਨੇ 10, ਐਵੇਂ ਦੇਖੋ 10 ਸਵਾਲ ਮਜ਼ਦੂਰਾਂ ਨੂੰ ਵੀ ਕਰਨੇ ਚਾਹੀਦੇ ਨੇ, ਪੜ੍ਹੇ ਲਿਖੇ ਨੌਜਵਾਨਾਂ ਨੂੰ ਵੀ ਕਰਨੇ ਚਾਹੀਦੇ ਨੇ ਵੀ ਕੰਮ ਦੇ ਘੰਟੇ ਘਟਾਓ ਭਾਈ, ਤਾਂ ਕਿ ਕਰੋੜਾਂ ਲੋਕਾਂ ਨੂੰ ਹੋਰ ਰੁਜ਼ਗਾਰ ਮਿਲੇ। ਫਿਰ ਸਾਡੀ ਕਿਸਾਨ ਜਥੇਬੰਦੀ ਮੰਗ ਕਰਦੇ ਵੀ MSP ਹੋਣਾ ਚਾਹੀਦਾ, ਘੱਟੋ ਘੱਟ ਸਪੋਰਟ ਪ੍ਰਾਈਸ। ਜਿੰਨਾ ਸਾਡਾ ਖਰਚਾ ਹੁੰਦਾ ਇੱਕ ਕੁਆਂਟਲ ਦੇ ਕਣਕ ਦੇ ਉੱਤੇ, ਜੇ 1800 ਹੁੰਦਾ, 1700 ਹੁੰਦਾ, ਤਾਂ 500-600 ਰੁਪਈਆ ਦਾ ਕੁਆਂਟਲ ਮਗਰ ਮੁਨਾਫਾ ਮਿਲਣਾ ਚਾਹੀਦਾ। ਤਾਂ ਉਸ ਹਿਸਾਬ ਨਾਲ 2300-2400 ਰੁਪਏ ਕਣਕ ਦਾ ਰੇਟ ਵੱਜੇ। ਤਾਂ ਉਵੇਂ ਦੇਖੋ ਮਜ਼ਦੂਰਾਂ ਦੀ ਮੰਗ ਹੋਣੀ ਚਾਹੀਦੀ ਵੀ ਘੱਟੋ ਘੱਟ ਦਿਹਾੜੀ, ਮਿਨੀਮਮ ਵੇਜ ਕੇਂਦਰ ਦੇ ਵਿੱਚ ਕਾਨੂੰਨ ਬਣੇ। ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਆਪਣੀ ਟ੍ਰੇਡ ਯੂਨੀਅਨ ਆ ਜਿਹੜੀ ਆਲ ਇੰਡੀਆ ਦੀ, All India Central Council of Trade Union ICTU, ਉਹ ਮੰਗ ਕਰਦੀ ਆ ਵੀ ਭਾਈ 30,000 ਰੁਪਇਆ ਅਨਸਕਿਲਡ ਦਾ ਤੇ ਜਿਹੜਾ ਸਕਿਲਡ ਮਜ਼ਦੂਰਾਂ ਦਾ 45,000 ਰੁਪਇਆ, ਮਤਲਬ ਘੱਟ ਤੋਂ ਘੱਟ ਉਜਰਤਾ ਤੈਅ ਕਰੇ ਸੈਂਟਰ ਦੇ ਵਿੱਚ। ਤੇ ਮੋਦੀ ਨੇ ਕੀਤਾ ਕਿ ਇਹ 10,000 ਤੋਂ ਘਟਾ ਕੇ 7,000 ਕਰਨ ਜਾ ਰਿਹਾ। ਤਾਂ ਇਹਦੇ ਨਾਲ ਸਹਿਮਤ ਹੋ ਵੀ ਭਾਈ ਘੱਟੋ ਘੱਟ ਉਜਰਤਾਂ 'ਚ ਵਾਧਾ ਹੋਣਾ ਚਾਹੀਦਾ ਮਹਿੰਗਾਈ ਦੇ ਹਿਸਾਬ ਨਾਲ? ਇਹਦੇ ਤੇ ਵੀ ਹੱਥ ਖੜੇ ਕਰੋ। ਦੂਜਾ ਸਵਾਲ ਅਸੀਂ ਉਠਾਇਆ ਵੀ ਸਾਡਾ ਲੋਕ ਸਭਾ ਦੇ ਵਿੱਚ ਏਜੰਡਾ ਹੋਵੇ, ਪਿੰਡਾਂ 'ਚ ਘੇਰ ਕੇ ਪੁੱਛੀਏ ਵੀ ਜੇ ਵੋਟ ਪਾਉਣਾ ਤਾਂ ਕਾਹਦੇ ਲਈ ਮੰਗਦੇ ਹੋ? ਮੋਦੀ ਦੇ ਭਗਤ ਆਉਣਗੇ ਤੁਹਾਡੇ ਕੋਲੇ ਵੀ ਮੋਦੀ ਨੇ ਸਿਲੰਡਰ ਦਿੱਤਾ ਜੀ, ਮੋਦੀ ਨੇ ਆਹ ਕਰਤਾ ਜੀ। ਉਹ ਤੋਂ ਪੁੱਛੋ ਵੀ ਭਾਈ ਘੱਟੋ ਘੱਟ 8 ਘੰਟਿਆਂ ਦੀ ਦਿਹਾੜੀ 12 ਕਿਉਂ ਕੀਤੀ ਹੈ? ਇਹ ਕਿਹਦੇ ਹੱਕ 'ਚ ਜਾਂਦਾ? ਜਿਹੜੀਆਂ ਉਜਰਤਾਂ ਨੇ ਸਾਡੀਆਂ ਕਿਉਂ ਘਟਾਈਆਂ ਗਈਆਂ? ਕੋਵਿਡ ਦੇ ਵਿੱਚ ਜਿਹੜੀ ਮਜ਼ਦੂਰਾਂ ਨਾਲ ਜਿੰਨਾ ਅਪਮਾਨ ਮਜ਼ਦੂਰਾਂ ਦਾ ਹੋਇਆ, ਹੁਣ ਮਜ਼ਦੂਰ ਲੈ ਕੇ ਨਹੀਂ ਆਏ ਕੋਵਿਡ, ਮਤਲਬ ਲੈ ਕੇ ਆਏ ਨੇ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਜਹਾਜ਼ਾਂ ਤੇ ਆਉਂਦੇ ਨੇ। ਐਲਾਨ ਕਰਤਾ ਵੀ ਭਾਈ ਰਾਤ ਨੂੰ 12 ਵਜੇ ਤੋਂ ਬਾਅਦ ਜਦ ਤੱਕ ਕਰਫਿਊ ਲੱਗ ਗਿਆ, ਕਿਸੇ ਨੇ ਬਾਹਰ ਨਹੀਂ ਨਿਕਲਣਾ। ਕੀ 10 ਦਿਨ ਦਿੱਤੇ ਨਹੀਂ ਸੀ ਜਾ ਸਕਦੇ ਵੀ ਭਾਈ ਰੇਲ ਗੱਡੀਆਂ ਫ੍ਰੀ ਚੱਲਣਗੀਆਂ, ਬੱਸਾਂ ਫ੍ਰੀ ਚੱਲਣਗੀਆਂ, ਸਾਰੇ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਘਰਾਂ 'ਚ ਵੜ ਜਾਓ, ਇੱਕ ਮਹੀਨਾ ਅਸੀਂ ਬੰਦ ਕਰਾਂਗੇ? ਇਹ ਹੋ ਨਹੀਂ ਸੀ ਸਕਦਾ? ਪਰ ਕੀ ਕੀਤਾ ਵੀ ਰਾਤ ਨੂੰ 12 ਵਜੇ ਮਤਲਬ ਕਰਫਿਊ ਲਾਤਾ ਤੇ ਮਜ਼ਦੂਰ ਜਿਹੜਾ ਤੜਕੇ ਕੰਮ ਤੇ ਜਾਂਦਾ ਸੀ, ਡਾਂਗਾਂ ਨਾਲ ਕੁੱਟ-ਕੁੱਟ ਕੇ ਘਰਾਂ ਨੂੰ ਭੇਜਿਆ। 12-1200 ਕਿਲੋਮੀਟਰ ਬਿਹਾਰ ਤੱਕ, ਯੂਪੀ ਤੱਕ ਤੁਰ ਕੇ ਗਏ ਨੇ ਮਜ਼ਦੂਰ, ਰਾਹਾਂ 'ਚ ਕੁੱਟੇ ਗਏ ਨੇ, ਕੁੱਟੇ ਗਏ ਨਾ, ਡਾਂਗਾਂ ਪੈਂਦੀਆਂ ਰਹੀਆਂ ਨੇ। ਉਹ 'ਚ ਮਜ਼ਦੂਰਾਂ ਦਾ ਕੀ ਕਸੂਰ ਸੀ? ਇੱਕ 5 ਰੁਪਏ ਮਜ਼ਦੂਰਾਂ ਦੇ ਖਾਤੇ 'ਚ ਨਹੀਂ ਪਵਾਏ। ਜਿਹੜੇ ਇਹ ਪਾਕਿਸਤਾਨ ਪਾਕਿਸਤਾਨ ਕਹਿੰਦੇ ਰਹੇ ਨੇ, ਸਾਡੇ ਨਾਲੋਂ ਕਿਤੇ ਮਾੜੀ ਹਾਲਤ ਆ, ਉਹਨਾਂ ਨੇ ਵੀ 10-10, 20-20 ਹਜ਼ਾਰ ਮਜ਼ਦੂਰਾਂ ਦੇ ਖਾਤੇ 'ਚ ਪਵਾਤਾ ਸੀ। ਅੱਜ ਇਹ ਸਵਾਲ ਬਣਦਾ ਮੋਦੀ ਨੂੰ, ਜਦੋਂ ਮੁਹੱਲਿਆਂ 'ਚ ਤੁਹਾਡੇ ਆਉਣਗੇ ਮੋਦੀ ਦਾ ਝੰਡਾ ਲੈ ਕੇ, ਕਮਲ ਦਾ ਫੁੱਲ ਲੈ ਕੇ, ਵੀ ਦੱਸ ਭਾਈ ਕੀ ਕੀਤਾ ਸੀ ਸਾਡੇ ਨਾਲ? ਸਰਮਾਏਦਾਰ ਤਾਂ ਆਰਾਮ ਨਾਲ ਜਹਾਜ਼ਾਂ 'ਚ ਆਉਂਦੇ ਨੇ, ਉਹਨਾਂ ਦੇ ਕੋਈ ਉਹ ਨਹੀਂ, ਤੇ ਮਜ਼ਦੂਰਾਂ ਨੂੰ ਫੜ ਕੇ ਤੁਸੀਂ ਡਾਂਗਾਂ ਨਾਲ ਕੁੱਟ ਕੇ ਅੰਦਰ ਕਰ ਦਿਓ ਜਿਵੇਂ ਕੋਈ ਉਹਨਾਂ ਨੇ ਗੁਨਾਹ ਕੀਤਾ ਹੁੰਦਾ। ਆਕਸੀਜਨ ਬਿਨਾਂ ਅੱਜ ਇਹ ਮਜ਼ਦੂਰ ਭਾਸ਼ਣਾਂ 'ਚ ਬੋਲ ਰਿਹਾ ਵੀ ਜੇ ਮੋਦੀ ਨਾ ਹੁੰਦਾ ਤਾਂ ਪਤਾ ਨਹੀਂ ਕੋਵਿਡ ਦਾ ਕਹਿੰਦਾ ਮੁਕਾਬਲਾ ਕਰ ਸਕਦੇ ਸੀ ਇੰਡੀਆ ਗੱਠਜੋੜ ਵਾਲੇ? ਕੀ ਮੁਕਾਬਲਾ ਕੀਤਾ? ਯੂਪੀ 'ਚ ਆਕਸੀਜਨ ਦੇ ਸਿਲੰਡਰ ਨਹੀਂ ਮਿਲੇ, ਮੌਤਾਂ ਹੋਈਆਂ ਨੇ ਲੱਖਾਂ ਦੀ ਗਿਣਤੀ ਦੇ ਵਿੱਚ, ਤੜਫ ਤੜਫ ਕੇ ਮਜ਼ਦੂਰ ਮਰੇ ਨੇ। ਅੱਜ ਭੁੱਲਾਂਗੇ ਆਪਾਂ ਉਹ? ਇਹ ਸਵਾਲ ਬਣਦਾ ਜਦੋਂ ਇਹ ਆਉਣਗੇ ਆਪਣੇ ਘਰਾਂ ਦੇ ਵਿੱਚ। ਪੜ੍ਹਾਈ ਹੈ, ਦਵਾਈ ਹੈ, ਦੋ ਚੀਜ਼ਾਂ ਮੰਗ ਕਰਦੇ ਵੀ ਇਹ ਫ੍ਰੀ ਹੋਣੀਆਂ ਚਾਹੀਦੀਆਂ ਨੇ ਮਜ਼ਦੂਰ ਦਿਹਾੜੇ ਦੇ ਉੱਤੇ। ਵੀ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਏਜੰਡਾ ਹੋਵੇ, ਹਰ ਮਜ਼ਦੂਰ, ਗਰੀਬ ਤੋਂ ਗਰੀਬ ਬੰਦਾ ਜਿਹੜਾ 1 ਲੱਖ ਰੁਪਇਆ ਬਾਜ਼ਾਰ ਦੇ ਵਿੱਚ ਖਰਚ ਕਰਦਾ, ਇੱਕ ਸਾਲ ਦੇ ਵਿੱਚ 8000 ਰੁਪਏ ਬਣਦਾ, 30 ਤੋਂ 35,000 ਰੁਪਇਆ ਉਹ ਸਰਕਾਰ ਨੂੰ ਟੈਕਸ ਭਰਦਾ। ਤੇ ਜੇ ਟੈਕਸ ਭਰਦਾ ਤਾਂ ਘੱਟੋ ਘੱਟ ਇਹ ਬਣਦਾ ਵੀ ਸਾਡੀ ਪੜ੍ਹਾਈ ਤੇ ਦਵਾਈ ਮੁਫਤ ਹੋਣੇ ਚਾਹੀਦੇ ਨੇ। ਇਹਦੇ ਤੇ ਸਹਿਮਤ ਹੋ ਤੁਸੀਂ?
ਜੇ ਸਹਿਮਤ ਹੋ ਤਾਂ ਇਹ ਹੱਥ ਖੜੇ ਕਰੀਏ। ਹੱਥ ਖੜੇ ਕਰਾਉਣ ਦਾ ਮਤਲਬ ਇਹ ਹੈ ਵੀ ਅਸੀਂ ਸਹਿਮਤੀ ਦਿੱਤੀ ਹੈ। ਇਹ ਸਹਿਮਤੀ ਜਾ ਕੇ ਪਿੰਡਾਂ 'ਚ, ਮੁਹੱਲਿਆਂ 'ਚ, ਜਿੱਥੇ ਕੋਈ ਵੋਟ ਮੰਗਣ ਵਾਲਾ ਆਉਂਦਾ, ਚਾਰ ਸਵਾਲ ਵੱਡੇ ਨੇ। ਇੱਕ, ਕੰਮ ਦੇ ਘੰਟੇ ਘਟਾਉਣਾ, ਮਿਨੀਮਮ ਵੇਜ ਲਾਗੂ ਕਰਾਉਣਾ, ਪੜ੍ਹਾਈ ਤੇ ਦਵਾਈ ਮਤਲਬ ਫ੍ਰੀ ਫ੍ਰੀ ਹੋਣ। ਅੱਜ ਲੁੱਟ ਦੇ ਅੱਡੇ ਬਣ ਗਏ ਪ੍ਰਾਈਵੇਟ ਹਸਪਤਾਲ, ਗਰੀਬ ਬੰਦਾ ਇਲਾਜ ਨਹੀਂ ਕਰ ਸਕਦਾ। ਅੱਜ ਅਸੀਂ ਕੋਈ ਛੋਟੀ ਮੋਟੀ ਮੰਗ ਨਹੀਂ, ਪੂਰੇ ਮਜ਼ਦੂਰਾਂ ਦੇ, ਜਿਵੇਂ ਆਪਣੇ 70 ਕਰੋੜ ਤੋਂ ਉੱਤੇ ਮਜ਼ਦੂਰ ਨੇ ਇਕੱਲੇ ਦੇਸ਼ ਦੇ ਵਿੱਚ, ਉਹਨਾਂ ਦੀ ਗੱਲ ਕਰਦਾ ਵੀ ਭਾਈ ਜੇ ਲੋਕ ਸਭਾ ਚੋਣਾਂ ਦੇ ਵਿੱਚ ਕਿਰਤ ਦੇ ਪੱਖੀ, ਕਿਰਤੀ ਲੋਕਾਂ ਦੇ ਪੱਖੀ ਪਾਰਟੀ ਸੱਤਾ 'ਚ ਆ ਜੇ ਤੇ ਆਹ ਚੀਜ਼ਾਂ ਹੋ ਜਾਣ, ਪੜ੍ਹਾਈ ਫ੍ਰੀ ਹੋ ਜੇ, ਦਵਾਈ ਫ੍ਰੀ ਹੋ ਜੇ, 45,000 ਰੁਪਈਆ ਸਕਿਲਡ ਨੂੰ ਤੇ ਅਨਸਕਿਲਡ ਨੂੰ 30,000 ਮਿਲਦਾ ਹੋਵੇ, 60,000 ਘਰੇ ਆਵੇ, ਤਾਂ ਜ਼ਿੰਦਗੀ ਬਦਲੂ ਕਿ ਨਹੀਂ ਬਦਲੂ? ਅੱਜ ਦੋ ਡੰਗ ਦੀ ਰੋਟੀ ਲਈ ਤਰਸ ਰਿਹਾ ਮਜ਼ਦੂਰ ਤੇ ਕਿਸਾਨ। ਨੌਜਵਾਨ ਸਾਡੇ ਏਕਤਾ ਦੇ ਸਟੂਡੈਂਟ, ਨੌਜਵਾਨ ਸਭਾ ਦੇ ਆਗੂ ਸ਼ਾਮਲ ਨੇ। ਮਤਲਬ ਇੱਕ ਪੀਐਨ ਦੀਆਂ ਪੋਸਟਾਂ ਨਿਕਲਦੀਆਂ ਨੇ ਯੂਪੀ ਦੇ ਵਿੱਚ, ਡਬਲ ਇੰਜਣ ਦੀ ਸਰਕਾਰ ਕਹਿੰਦਾ ਮੋਦੀ, PhD 25 ਸਾਲ ਲੱਗ ਜਾਂਦੇ ਨੇ PhD ਕਰਨ ਨੂੰ। ਪੀਐਨ ਦੀਆਂ ਪੋਸਟਾਂ ਦੇ ਲਈ ਤੇ 3500 ਬੰਦਾ ਅਪਲਾਈ ਕਰਦਾ ਤੇ 35-40 ਹਜ਼ਾਰ ਕਰਦਾ ਪੋਸਟ ਗ੍ਰੈਜੂਏਟ, ਤੇ ਲੱਖਾਂ ਦੀ ਗਿਣਤੀ ਦੇ ਵਿੱਚ ਕਰਦੇ ਨੇ ਪਲੱਸ 2 ਵਾਲੇ। ਕੀ ਭਾਈ ਮਤਲਬ ਇਹ ਨੌਕਰੀਆਂ ਮਿਲ ਨਹੀਂ ਸਕਦੀਆਂ? ਜੇ ਸਕੂਲ ਖੋਲ੍ਹਣ, ਹਸਪਤਾਲ ਖੋਲ੍ਹਣ, ਤੀਜੇ ਦਿਨ ਪੁਲਿਸ 'ਚ ਭਰਤੀ ਹੋ ਜਾਂਦੀ ਹੈ। ਪਿੰਡਾਂ 'ਚ ਡਿਸਪੈਂਸਰੀਆਂ ਖੋਲ੍ਹਣ, ਇਲਾਜ ਹੋਵੇ। ਇਹ ਸਵਾਲ ਨੇ ਅੱਜ ਸਾਡੇ ਜਿਹੜੇ ਮਤਲਬ ਕਰਨੇ ਚਾਹੀਦੇ ਨੇ। ਮੋਦੀ ਕੀ ਕਰੂ ਵੀ ਆਟਾ ਦੇਤਾ ਜੀ, ਦਾਲ ਦੇਤਾ 80 ਕਰੋੜ ਲੋਕਾਂ ਨੂੰ। ਇਹ ਸ਼ਰਮ ਆਉਣੀ ਚਾਹੀਦੀ ਹੈ ਮੋਦੀ ਨੂੰ। 70 ਸਾਲਾਂ ਦੀ ਆਜ਼ਾਦੀ ਦੇ ਬਾਅਦ ਦੋ ਡੰਗ ਦੀ ਰੋਟੀ, ਕਹਿੰਦਾ ਜੇ ਸਾਡੀ ਸਰਕਾਰ ਬਣ ਗਈ ਤਾਂ ਹੋਰ ਨੂੰ ਵੀ ਵੱਧ ਕਰ ਦਿਆਂਗੇ, ਆਟੇ ਦਾਲ ਤੇ ਲਿਆ ਦਿਆਂਗੇ। ਤੇ ਇੱਕੋ ਇੱਕ ਏਜੰਡਾ ਉਹਦੇ ਕੋਲੇ ਆ, ਜਿਹੜੇ ਲੋਕਾਂ ਦੇ ਏਜੰਡੇ ਨੇ ਸਾਰੇ ਦੇਸ਼ ਦੇ, ਜਿਹੜੇ ਆਪਾਂ ਖਾਏ ਨੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਨੌਜਵਾਨਾਂ ਦੇ। ਉਹ ਕੀ ਖਾ ਰਿਹਾ? ਇਕੱਲਾ ਮੰਦਰ। ਮੰਦਰ ਪੁਜਾਰੀ ਨਹੀਂ ਜਿਹਨਾਂ ਨੂੰ ਅਸੀਂ ਵੋਟਾਂ ਪਾਈਆਂ ਹੁਣ ਵੀ ਮੰਦਰ ਕਿਵੇਂ ਚਲਾਊ। ਦੇਸ਼ ਚਲਾਉਣ ਵਾਸਤੇ ਵੋਟਾਂ ਪਾਈਆਂ ਸੀ। ਮੰਦਰ ਘਰ ਘਰ ਦੇ ਵਿੱਚ ਜਿਹੜੀ ਕੋਠੀ ਪੈਂਦੀ, ਉੱਥੇ ਮਿਸਤਰੀ ਵੀ ਬੈਠੇ ਨੇ ਸਾਡੇ ਵਿੱਚ। ਹਰੇਕ ਆਪਦੇ ਘਰੇ ਛੋਟਾ ਜਿਹਾ ਮੰਦਰ ਬਣਾ ਲੈਂਦਾ। ਹਰੇਕ ਗਲੀ ਦੇ ਵਿੱਚ ਮੰਦਰ ਆ, ਹਰੇਕ ਪਿੰਡ ਦੇ ਵਿੱਚ ਤਿੰਨ ਤਿੰਨ ਗੁਰਦੁਆਰਾ ਸਾਹਿਬ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਆਪਦੇ ਆਪ ਜਿਹੜੇ ਮੰਨਦੇ ਉਹ ਖੜਾ ਕਰ ਲੈਂਦੇ ਨੇ, ਜੇ ਛੋਟਾ ਕਰਨ ਜੇ ਵੱਡਾ ਕਰਨ। ਦੱਸੋ, ਪਹਿਲਾਂ ਮੋਦੀ ਤੋਂ ਪਹਿਲਾਂ ਮੰਦਰ ਹੈ ਨਹੀਂ ਦੇਸ਼ ਦੇ ਵਿੱਚ? ਹੁਣ ਉਹ ਪ੍ਰਾਪਤੀ ਦੱਸ ਰਿਹਾ ਵੀ ਮੈਂ ਇੱਕ ਮੰਦਰ ਬਣਾਤਾ। ਮਤਲਬ ਸਕੂਲ ਕਿੰਨੇ ਖੋਲ੍ਹੇ ਨੇ, ਕਾਲਜ ਕਿੰਨੇ ਖੋਲ੍ਹੇ ਨੇ, ਹਸਪਤਾਲ ਕਿੰਨੇ ਖੋਲ੍ਹੇ ਨੇ? ਅੱਜ ਸਵਾਲ ਇਹ ਕਰਨਾ ਬਣਦਾ। ਤੇ ਮੋਦੀ ਦੀ ਟੇਕ ਕੀ ਹੈ? ਮੋਦੀ ਸਮਝਦਾ ਮੂਰਖ ਵੀ ਇਹਨਾਂ ਨੂੰ ਮਜ਼ਦੂਰਾਂ ਨੂੰ ਕੀ ਪਤਾ। ਮਤਲਬ ਉਹ ਕਹਿੰਦਾ 400 ਦਾ ਸਿਲੰਡਰ, ਮਤਲਬ 1200 ਦਾ ਕਰਤਾ, 14 ਚ 425 ਦਾ ਸਿਲੰਡਰ ਸੀ ਜਿਹੜਾ 11 1150 ਨੂੰ ਖਰੀਦਿਆ। 700 ਰੁਪਏ ਇੱਕ ਸਿਲੰਡਰ ਮਗਰ ਵਧਾਤਾ। ਇੱਕ ਸਿਲੰਡਰ ਮਹੀਨੇ 'ਚ ਇੱਕ ਦੇ ਲੱਗਦਾ, 12 ਸਿਲੰਡਰ ਲੱਗਦੇ ਨੇ, 1284, 8000 ਰੁਪਇਆ ਸਿਲੰਡਰਾਂ ਮਗਰ ਘਰਾਂ ਚੋਂ ਕੱਢ ਲਿਆ। 5 ਸਾਲਾਂ ਬਾਅਦ ਵੋਟਾਂ ਆਉਂਦੀਆਂ ਨੇ, 40,000 ਤੁਹਾਡੀਆਂ ਜੇਬਾਂ ਚੋਂ ਕੱਢ ਕੇ 5000 ਪਾ ਦੂ, ਮਤਲਬ ਖਾਤੇ 'ਚ ਆਖਣਗੇ ਮੋਦੀ ਨੇ ਪਵਾਤੇ ਜੀ, ਜਿਹੜਾ 40,000 ਸਿਲੰਡਰਾਂ ਚੋਂ ਖਾ ਗਿਆ। ਹੁਣ ਆਹ ਪ੍ਰਧਾਨ ਜੀ ਬੈਠੇ ਨੇ, ਮਤਲਬ ਇਹਨਾਂ ਦੇ ਮਤਲਬ 250 ਦਾ ਯੂਰੀਆ ਦਾ ਗੱਟਾ ਹੁੰਦਾ, 500 ਦਾ ਕਰਤਾ। ਉਧਰੋਂ DAP ਦਾ 500 ਦਾ ਗੱਟਾ 1400 ਦਾ ਹੋ ਗਿਆ। 6000 ਖਾਤੇ 'ਚ ਪਾ ਦਿਓ। ਇੱਕ ਇੱਕ ਜ਼ਿਮੀਂਦਾਰ 20-20 ਗੱਟੇ, 30-30 ਗੱਟੇ DAP ਦੇ, ਯੂਰੀਆ ਦੇ 30-30, 40-40 ਗੱਟੇ ਇੱਕ ਸਾਲ ਦੇ ਵਿੱਚ ਪਾਉਂਦਾ ਛੋਟੇ ਤੋਂ ਛੋਟਾ ਕਿਸਾਨ, ਤੇ ਉਹਨਾਂ ਦੀਆਂ ਜੇਬਾਂ 'ਚੋਂ ਕੱਢ ਕੇ ਉਹਨਾਂ ਨੂੰ ਮਤਲਬ ਮੂਰਖ ਬਣਾ ਦਿਓ। ਇਸ ਢੰਗ ਨਾਲ ਉਹਨੂੰ ਲੱਗਦਾ ਵੀ ਲੋਕਾਂ ਨੂੰ ਮੂਰਖ ਬਣਾਇਆ ਜਾ ਸਕਦਾ। ਦਾਰੂ ਚੱਲੂ, ਮਤਲਬ ਪੈਸਾ ਚੱਲੂ, 500 ਰੁਪਇਆ 1000 ਵੋਟ ਦਾ ਚੱਲੂਗਾ। ਪਰ ਆਪਾਂ ਕਹਿੰਦੇ ਵੀ ਅਸੀਂ ਮਜ਼ਦੂਰ ਉਹ ਆ ਜਿਹੜੇ ਸਾਰਿਆਂ ਦਾ ਢਿੱਡ ਭਰਦੇ ਆ। ਅੱਜ ਹਾਲਤ ਇਹ ਬਣ ਗਈ ਵੀ ਭਿੱਖ ਮੰਗਿਆਂ ਦੀ ਹਾਲਤ ਤੱਕ ਪਹੁੰਚਾਤਾ। ਮਜ਼ਦੂਰਾਂ ਨੂੰ ਸੋਚਣਾ ਚਾਹੀਦਾ, ਮਜ਼ਦੂਰਾਂ, ਕਿਸਾਨਾਂ ਨੂੰ, ਕਿਰਤੀ ਲੋਕਾਂ ਨੂੰ, ਵੀ ਸਾਡੀ ਇੱਕ ਜਮਾਤਾਂ ਦੀ ਪਾਰਟੀ ਹੋਣੀ ਚਾਹੀਦੀ ਹੈ। ਸਰਮਾਏਦਾਰਾਂ ਦੀਆਂ ਪਾਰਟੀਆਂ ਨੇ ਮੋਦੀ ਵਰਗੇ, ਉਹਨਾਂ ਤੋਂ ਲੈਂਦੇ ਨੇ ਚੋਣਾਂ 'ਚ ਫੰਡ 20-20 ਹਜ਼ਾਰ, 30-30 ਹਜ਼ਾਰ ਕਰੋੜੋਂ ਹੁਣ ਆਊ ਤੁਹਾਡੇ ਘਰਾਂ ਤੱਕ। ਲੀਡਰ ਖਰੀਦੇ ਜਾਣਗੇ ਮੁਹੱਲਿਆਂ ਦੇ, ਮਤਲਬ ਪਿੰਡਾਂ ਦੇ। ਜਿਵੇਂ ਤੁਸੀਂ ਦੇਖਦੇ ਹੋ, ਮਤਲਬ ਰਾਹੁਲ ਗਾਂਧੀ ਬੋਲਿਆ, ਕਹਿੰਦਾ ਵੀ ਅਮਰਿੰਦਰ ਸਿੰਘ ਬਾਰੇ ਬੋਲਿਆ, ਕਹਿੰਦਾ ਜਾ ਕੇ ਰੋਇਆ ਮੇਰੀ ਮਾਂ ਕੋਲੇ, ਇਹ ਸਾਰੀ ਉਮਰ ਕਾਂਗਰਸ 'ਚ ਰਿਹਾ, ਮੁੱਖ ਮੰਤਰੀ ਰਿਹਾ, ਕਹਿੰਦਾ ਜੀ ਮੈਂ ਜੇਲ੍ਹ 'ਚ ਨਹੀਂ ਜਾ ਸਕਦਾ, ਕਿਉਂਕਿ ਮੁੱਖ ਮੰਤਰੀ ਰਿਹਾ, ਹਰੇਕ ਨੇ ਕੋਈ ਨਾ ਕੋਈ ਘਪਲਾ ਕੀਤਾ। ਇਕੱਲੇ ਜਿਹੜੇ ਵਿਰੋਧੀ ਪਾਰਟੀਆਂ ਉਹਨਾਂ ਨੂੰ ਫੜ ਕੇ ਅੰਦਰ ਕਰ ਦਿਓ, ਜਿਹੜਾ BJP 'ਚ ਆ ਗਿਆ ਉਹਨੂੰ ਛੇੜੋ ਨਾ। ਹੁਣ ਇਹ ਸਾਰੇ BJP ਦੇ ਕਿਸੇ ਨੂੰ ਡਰਾ ਲਓ, ਜਿਵੇਂ ਕਿਸੇ ਨੂੰ ਮਤਲਬ ਬਾਂਹ ਮਰੋੜ ਕੇ ਸ਼ਾਮਲ ਕਰ ਲਓ, ਤੇ ਰੋਜ਼ ਤੁਸੀਂ ਦੇਖਦੇ ਹੋ ਜਿਵੇਂ ਕੱਪੜੇ ਬਦਲਦੇ, ਪੱਗਾਂ ਬਦਲਦੇ ਨੇ, ਪਾਰਟੀਆਂ ਬਦਲ ਰਹੇ ਨੇ। ਇੱਕ ਉਹ ਲੋਕ ਨੇ ਜਿਹੜੇ ਆ ਜਿੰਨੀਆਂ ਫੋਟੋਆਂ ਦੇਖਦੇ ਹੋ ਤੁਸੀਂ ਲੱਗੀਆਂ ਹੋਈਆਂ ਭਗਤ ਸਿੰਘ ਦੀ, ਰਾਜਗੁਰੂ ਦੀ, ਸੁਖਦੇਵ ਦੀ, ਕੀ ਉਹ ਫਾਇਦਾ ਨਹੀਂ ਸੀ ਖਾ ਸਕਦੇ? ਭਗਤ ਸਿੰਘ ਉਹਨਾਂ ਵੇਲਿਆਂ 'ਚ ਲਾਹੌਰ ਕਾਲਜ 'ਚ ਪੜ੍ਹਦਾ ਸੀ ਤੇ ਕਰਤਾਰ ਸਿੰਘ ਸਰਾਭਾ ਉਹਨਾਂ ਵੇਲਿਆਂ ਦੇ ਵਿੱਚ ਅਮਰੀਕਾ 'ਚ ਸੀ, ਜਿਹੜੇ ਛੱਡ ਕੇ ਤਕੜੀ ਤੋਂ ਤਕੜੀ ਪੋਸਟ ਲੈ ਸਕਦੇ ਸੀ, ਮਤਲਬ ਆਪਣੇ ਭਗਤ ਸਿੰਘ ਵਰਗੇ। ਬਾਬਾ ਬੂਟਾ ਸਿੰਘ ਜੀ ਦੇ ਨਾਂ ਤੇ ਆਹ ਦਫ਼ਤਰ ਆ ਸਾਡਾ ਜਿੱਥੇ ਅਸੀਂ ਬੈਠੇ ਆ। ਉਹਨਾਂ ਵੇਲਿਆਂ 'ਚ ਇੰਗਲੈਂਡ 'ਚ ਸੀਗਾ ਤੇ ਪੜ੍ਹਿਆ ਲਿਖਿਆ, ਕੋਟ ਪੈਂਟ ਪਾਉਂਦਾ ਸੀ ਅੱਜ ਤੋਂ 100 ਸਾਲ ਪਹਿਲਾਂ। ਉਹ ਛੱਡ ਕੇ ਸਾਰਾ ਕੁਝ 82 ਸਾਲ ਦੀ ਉਮਰ 'ਚ ਤਾਂ ਮਤਲਬ ਬਾਦਲ ਨੇ ਮੁਕਾਬਲਾ ਬਣਾਇਆ ਬਾਬਾ ਬੂਟਾ ਸਿੰਘ ਦਾ। ਭਗਤ ਸਿੰਘ ਅੰਗਰੇਜ਼ਾਂ ਦੀ ਫਾਂਸੀ ਚੜ੍ਹਿਆ, ਕਿ ਜਿਹੜੇ ਉਹ ਬੰਦੇ ਚੰਦਰ ਸ਼ੇਖਰ ਆਜ਼ਾਦ ਵਰਗੇ, ਤੇ ਅੱਜ ਵੀ ਕੋਈ ਲੜੀ ਖਤਮ ਨਹੀਂ ਹੋਈ, 70 ਫੋਟੋਆਂ ਸਾਡੀਆਂ ਲਾਇਬ੍ਰੇਰੀ 'ਚ ਲੱਗੀਆਂ ਹੋਈਆਂ ਨੇ ਨੌਜਵਾਨਾਂ ਦੀਆਂ, ਜਿਹਨਾਂ ਨੇ ਹਿੱਕਾਂ 'ਚ ਗੋਲੀਆਂ ਖਾਧੀਆਂ ਨੇ, ਚਾਹੇ ਉਹ ਰਣਜੀਤ ਪੀਟੀ ਹੋਵੇ, ਚਾਹੇ ਸਰਦੂਲੇ ਵਾਲੇ ਦਾ ਸਰਪੰਚ ਹੋਵੇ, ਚਾਹੇ ਰਾਪਰ ਦੇ ਗੁਰਵੰਤੇ ਵਰਗੇ ਹੋਣ। ਇਸ ਲਈ ਅਸੀਂ ਉਹਨਾਂ ਦੇ ਵਾਰਸ ਹਾਂ। ਇਹ ਨਹੀਂ ਵੀ ਅਸੀਂ ਇਹਨੂੰ ਲੱਗਦਾ ਮੋਦੀ ਨੂੰ ਵੀ ਸਾਰਿਆਂ ਨੂੰ ਡਰਾਇਆ ਜਾ ਸਕਦਾ। ਆ ਕਿਸਾਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਸੀ, ਮਤਲਬ ਦਿੱਲੀ ਘੇਰ ਲਈ ਸੀ, ਇੱਕ ਸਾਲ ਬੈਠੇ ਰਹੇ ਬਿਮਾਰੀ ਦੇ ਵਿੱਚ ਵੀ, ਤੇ ਮੁੜ ਕੇ ਉਹਨੂੰ ਮਤਲਬ ਪਿੱਛੇ ਹਟਣਾ ਪੈ ਗਿਆ ਸੀ ਕਾਨੂੰਨਾਂ ਨੂੰ। ਜੇ ਮਜ਼ਦੂਰ ਮਜ਼ਦੂਰ ਦਿਹਾੜੇ ਤੇ ਇੱਕ ਦਿਨ ਕੰਮ ਛੱਡਣਾ ਸਿੱਖ ਲੈਣ, ਲੱਖਾਂ ਦੀ ਗਿਣਤੀ ਦੇ ਵਿੱਚ ਸੜਕਾਂ ਤੇ ਉਤਰਿਆ ਆਉਣ, ਥਲੜੀ ਉੱਤੇ ਆਜੂ। ਜਿਹੜੇ ਲੋਕ ਕਹਿੰਦੇ ਨੇ ਤੁਹਾਡੀ ਕਿਸਮਤ ਮਾੜੀ ਹੈ, ਕੋਈ ਕਿਸਮਤ ਨਹੀਂ ਮਾੜੀ, ਕੋਈ ਰੱਬ ਨੇ ਗੁਨਾਹ ਨਹੀਂ ਕੀਤਾ। ਸਾਰਿਆਂ ਦਾ ਮਤਲਬ ਸਰੀਰ ਇੱਕੋ ਜਿਹਾ, ਸਾਰਿਆਂ ਨੂੰ ਦਿਮਾਗ ਦਿੱਤਾ। ਜੇ ਕੋਈ ਮੰਨਦਾ ਵੀ ਹੈ ਕਿਸੇ ਨੂੰ, ਅਸੀਂ ਤਾਂ ਮੰਨਦੇ ਨਹੀਂ। ਜਿਹੜੇ ਮੰਨਦੇ ਨੇ, ਭਗਵਾਨ ਨੇ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਨੂੰ ਜ਼ਮੀਨ ਦਾ ਪਟਾ ਲਿਖ ਕੇ ਨਹੀਂ ਦਿੰਦਾ ਉਹ। ਇਹ ਸਾਰੇ ਕਾਨੂੰਨ ਇੱਥੋਂ ਹੀ ਬਣਦੇ ਨੇ। ਕਿਹੜਾ ਕਿੰਨੀ ਤਨਖਾਹ ਲਊ, ਕਿੰਨੇ ਇਹਨੇ ਹੁਣ ਇੰਚ ਇੰਚ ਜ਼ਮੀਨ ਤੇ ਕਬਜ਼ਾ ਹੋ ਗਿਆ। ਜਿੰਨੇ ਘਰ ਪਾਉਂਦੇ ਨੇ, ਆਹ ਸਰੀਆ ਬੰਨ੍ਹਣ ਵਾਲੇ ਮਜ਼ਦੂਰ ਬੈਠੇ ਨੇ, ਪੀਓਪੀ ਵਾਲੇ ਮਜ਼ਦੂਰ ਬੈਠੇ ਨੇ, ਭੱਠੇ ਵਾਲੇ ਮਜ਼ਦੂਰ ਬੈਠੇ ਨੇ। ਕਿੰਨਾਂ ਦੇ ਕੋਠੀਆਂ ਨੇ ਭਾਈ? ਕਿਹੜੇ ਰੱਬ ਨੇ ਲਿਖ ਕੇ ਭੇਜਿਆ ਵੀ ਭਾਈ ਇਹਨਾਂ ਦੇ ਕੋਠੀ ਨਹੀਂ ਹੋਊ, ਇਹਨਾਂ ਦੇ ਹੋਊਗੀ? ਜੇ ਇਹ ਚੀਜ਼ਾਂ ਤੈਅ ਹੋਣ, ਕਿਰਤ ਦਾ ਮੁੱਲ ਮਿਲਣ ਲੱਗ ਜਾਏ, ਜਿਵੇਂ ਕੈਨੇਡਾ ਅਮਰੀਕਾ 'ਚ ਦਿਹਾੜੀ ਮਿਲਦੀ ਹੈ, ਘੰਟੇ ਦੇ $20 ਨੇ, 1600 ਰੁਪਇਆ ਬਣਦਾ ਘੰਟੇ ਦਾ, 8 ਘੰਟਿਆਂ ਦਾ 14,000, ਮਹੀਨੇ ਦਾ 4 ਲੱਖ। ਸਾਡੇ ਕਿਸਾਨਾਂ ਦੇ ਮੁੰਡੇ ਮਤਲਬ 30-30 ਲੱਖ ਰੁਪਇਆ ਦੋ ਦੋ ਕਿੱਲੇ ਵੇਚ ਕੇ ਜਾ ਰਹੇ ਨੇ। ਪੜ੍ਹੀਆਂ ਲਿਖੀਆਂ ਕੁੜੀਆਂ ਲੇਬਰ ਦਾ ਕੰਮ ਕਰਦੀਆਂ ਨੇ, ਕਾਰਾਂ ਤੇ ਦਿਹਾੜੀ ਕਰਨ ਜਾਂਦੇ ਨੇ ਮਜ਼ਦੂਰ। ਤੇ ਇੱਥੇ ਕੀ ਹੋ ਨਹੀਂ ਸਕਦਾ ਜੇ ਸਾਨੂੰ ਥੋੜ੍ਹੀ ਜਿਹੀ ਸਮਝ ਆ ਜੇ? ਇਸ ਲਈ ਅੱਜ ਦਾ ਦਿਹਾੜਾ ਵੀ ਨਹਾ ਧੋ ਕੇ ਅਸੀਂ ਇਹਨਾਂ ਸਵਾਲਾਂ ਬਾਰੇ ਸੋਚੀਏ। ਕਮਿਊਨਿਸਟ ਪਾਰਟੀ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਮਜ਼ਦੂਰਾਂ ਦੀ ਆਵਾਜ਼ ਉਠਾਉਂਦੀ ਹੈ, ਆਮ ਦਿਨਾਂ ਦੇ ਵਿੱਚ ਵੀ ਲੜਦੀ ਹੈ, ਅੱਜ ਚੋਣਾਂ ਦੇ ਵਿੱਚ ਵੀ ਅਪੀਲ ਕਰਦੇ ਵੀ ਮੋਦੀ ਠੱਗ ਨੂੰ, ਇਹਨਾਂ ਦੇ ਕਮਲ ਦੇ ਫੁੱਲ ਨੂੰ ਵਿਹੜਾ 'ਚ ਨਾ ਵੜਨ ਦਿਓ। ਸਭ ਤੋਂ ਵੱਧ ਘੁਸਪੈਠ ਵਿਹੜਾ 'ਚ ਕਰ ਰਹੇ ਨੇ। ਸਾਡੇ ਲੀਡਰਾਂ ਨੂੰ ਵੀ ਕੋਸ਼ਿਸ਼ ਕਰਨਗੇ ਜਿਹੜੇ ਮਾੜਾ ਮੋਟਾ ਮਜ਼ਦੂਰਾਂ ਦੇ ਆਗੂ ਨੇ ਵੀ ਆਹ 10,000 ਦੇ ਦੇਣਾ, ਤੂੰ ਮਤਲਬ ਮਾੜਾ ਜਿਹਾ ਮਤਲਬ ਸਾਡਾ ਪ੍ਰਚਾਰ ਕਰਦੇ, ਜਿਵੇਂ ਆਪਾਂ ਦਿਹਾੜੀ ਤੇ ਰੱਖਦੇ ਹਾਂ, ਤੂੰ 100 ਮਜ਼ਦੂਰ ਇਕੱਠਾ ਕਰ ਲਿਆ, ਤੈਨੂੰ 400 ਰੁਪਈਆ ਦੇ ਦਿਆਂਗੇ। ਬਸ ਠੋਕਰ ਮਾਰਨੀ ਪੈਣੀ ਹੈ ਇਹੋ ਜਿਹੇ ਪੈਸੇ ਨੂੰ, ਤੇ ਇਹਨਾਂ ਨੂੰ ਘੇਰ ਕੇ ਪੁੱਛਣਾ ਪੈਂਦਾ ਹੈ। 5 ਸਾਲ ਮੋਹਰ ਲਾਉਣੀ ਹੈ ਅਸੀਂ, ਮੁੜ ਕੇ ਅਸੀਂ ਸੋਚਦੇ ਵੀ ਸਾਡੀ ਹਾਲਤ ਮਾੜੀ ਕਿਉਂ ਆ। ਜੇ ਹੁਣ ਭੁੱਕੀਆਂ ਖਾ ਕੇ, ਸ਼ਰਾਬ ਪੀ ਕੇ ਅਸੀਂ ਅੰਗੂਠਾ ਲਾਵਾਂਗੇ, ਜਿਵੇਂ ਘਰਾਂ 'ਤੇ ਕੋਈ ਅੰਗੂਠਾ ਲਵਾ ਲੈਂਦਾ, ਫਿਰ 5 ਸਾਲ ਭੁਗਤਦੇ ਵੀ ਅਸੀਂ ਆ, ਕੋਈ ਹੋਰ ਨਹੀਂ ਭੁਗਤਦਾ। ਇਸ ਲਈ ਜੇ ਅਸੀਂ ਖੜ੍ਹੇ ਹਾਂ ਇਸ ਸਟੇਜ 'ਤੇ, ਸਾਨੂੰ ਵੀ ਛੱਡ ਕੇ ਬਹੁਤ ਭੱਜੇ ਨੇ। ਇਹ ਲੜਾਈ ਕੋਈ ਸੌਖੀ ਨਹੀਂ। ਜਦੋਂ ਮਜ਼ਦੂਰ ਨਹੀਂ ਉੱਠਦਾ, ਉਹਨਾਂ ਨੂੰ ਲੱਗਦਾ ਵੀ ਮੈਂ ਆਪਦੀ ਤਕਦੀਰ ਬਦਲ ਲਾਂ। ਮਜ਼ਦੂਰਾਂ ਦੀ ਬਦਲੇ ਨਾ ਬਦਲੇ, ਉਹ ਲੀਡਰ ਨੂੰ ਖਰੀਦਦੇ ਨੇ। ਹੁਣ ਵੀ ਸਾਡੇ ਵਿੱਚੋਂ ਵੀ ਉਹ ਖੜ੍ਹਾ ਵੀ ਕਰਦੇ ਨੇ, ਉਹ ਖੜ੍ਹੇ ਹੋਣ ਲਈ ਪੈਸੇ ਵੀ ਦੇਣਗੇ ਕਿ ਤੂੰ ਇਲੈਕਸ਼ਨ ਲੜ ਲੈ, ਸਾਡੀਆਂ ਮਤਲਬ ਦੂਜੇ ਦੂਜੇ ਦੀਆਂ ਵੋਟਾਂ ਤੋੜ ਲੇਗਾ ਕੁਛ ਨਾ ਕੁਛ।
ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ, ਬੰਤ ਝੱਬਰ, ਉਹਦੇ ਲਈ ਲੜਾਈ ਲੜੀ, ਘਰੋਂ ਚੱਕ ਕੇ, ਬੀਐਸਪੀ ਦਾ ਬੰਦਾ ਸੀ, ਅਸੀਂ ਚੱਕ ਕੇ ਲੜਾਈ ਲੜੀ, ਇਨਸਾਫ ਦਵਾਇਆ, 10-10 ਹਜ਼ਾਰ ਦੇ ਕੀਤੇ ਇਕੱਠ, ਅਮਰੀਕਾ ਤੱਕ, ਇੰਗਲੈਂਡ ਤੱਕ ਮਤਲਬ ਧਰਨੇ ਲੱਗੇ, ਫਿਲਮਾਂ ਬਣ ਗਿਆ, ਫਿਰ ਜਾ ਕੇ ਇਨਸਾਫ ਮਿਲਿਆ, ਫਿਰ ਸਾਰੇ ਅੰਦਰ ਕੀਤੇ, 10 ਲੱਖ ਰੁਪਈਆ ਦਵਾਇਆ। ਮਾੜੀ ਜਿਹੀ ਫੂਕ ਮਾਰੀ ਆਮ ਆਦਮੀ ਵਾਲਿਆਂ ਨੇ ਵੀ ਤੈਨੂੰ ਦਲਿਤਾਂ ਦੇ ਵਿੱਚੋਂ ਉਪ ਮੁੱਖ ਮੰਤਰੀ ਬਣਾ ਦਾਂਗੇ। ਝੰਡਾ ਲਾਲ ਸਿੱਟ ਕੇ ਭੱਜ ਗਿਆ ਉੱਥੇ ਧਰਨੇ ਦੇ ਵਿੱਚ। ਆਓ ਪਿਆ, ਕੋਈ ਪੁੱਛ ਲਓ ਵੀ ਕਿਹੜਾ ਮੁੱਖ ਮੰਤਰੀ ਬਣਾਤਾ ਉਹਨੂੰ। ਕੋਈ ਘਰ ਤੱਕ ਬੜਨ ਦਾ ਇਹ ਵੀ ਨਹੀਂ ਪਤਾ ਕਿ ਮਰ ਗਿਆ ਕਿ ਜਿਉਂਦਾ। ਇਹ ਹਾਲਤ ਹੁੰਦੀ ਆ ਸੁਰਜਣ ਜੋਗਾ। ਮਤਲਬ ਪੁੱਛ ਕੇ ਦੇਖੋ, ਭੋਗ ਤੇ ਨਹੀਂ ਸੀ ਗਿਆ। ਹਾਲਤ ਭਗਵੰਤ ਨਾਲ ਵੀ ਆਹੀ ਹੋਣੀ, ਜਿਹੜੇ ਨੂੰ ਲੱਗਦਾ ਸੀ ਵੀ ਮੈਂ ਮਜ਼ਦੂਰਾਂ ਦਾ ਮੈਂ ਨੇਤਾ, ਮੇਰੇ ਮਗਰ ਨੇ ਮਜ਼ਦੂਰ, ਪੰਜਾਬ ਮਗਰ ਨੇ, ਕਿਸੇ ਮਗਰ ਨਹੀਂ। ਆਹ ਤੁਸੀਂ ਅੱਜ ਵੀ ਮਤਲਬ ਦੇਖਦੇ ਹੋ ਵੀ ਨਾ ਪਾਰਟੀਆਂ ਸਰਕਾਰਾਂ ਨੇ ਕੋਸ਼ਿਸ਼ ਕਰ ਲਈ, ਆਪਣੇ ਦੋ ਜਨਰਲ ਸੈਕਟਰੀਆਂ ਦੇ ਮੁਕਾਬਲੇ ਬਣਾ ਕੇ ਮਾਰ ਕੇ, ਪੂਰੇ 10-10 ਹਜ਼ਾਰ ਬੰਦਿਆਂ ਨੂੰ ਮੁਕਾਬਲੇ ਬਣਾ ਕੇ ਜੇਲ੍ਹਾਂ 'ਚ ਸਿੱਟ ਕੇ। ਅੱਜ ਵੀ ਆਪਣਾ ਬਿਹਾਰ ਦੇ ਵਿੱਚ ਐਮਐਲਏ ਜਿੱਤਿਆ ਹੋਇਆ ਨੌਜਵਾਨ ਮੁੰਡਾ ਗਰੀਬ ਘਰ ਦਾ, ਪਿਛਲੇ ਵਾਰ ਉਹ ਜੇਲ੍ਹ 'ਚੋਂ ਲੜਿਆ, ਐਤਕੀ ਜਿੱਤੇ ਹੋਏ ਨੂੰ ਜੇਲ੍ਹ 'ਚ 10 ਸਾਲ ਦੀ ਸਜ਼ਾ ਕਰਤੀ ਝੂਠੇ ਕੇਸ ਦੇ ਵਿੱਚ, ਰੱਦ ਕਰਤੀ ਉਹਦੀ ਐਮਐਲਏ ਜਿੱਤੀ ਹੋਈ ਵੀ। ਅੱਜ ਵੀ ਪੂਰੇ ਦੇਸ਼ ਦੇ ਵਿੱਚ ਲੜ ਰਹੇ ਨੇ ਹਿੱਕ ਡਾਹ ਕੇ, ਤੇ ਇਸ ਲਈ ਗਦਾਰ ਵੀ ਪੈਦਾ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਵੇਲੇ ਵੀ ਹੋਏ ਨੇ, ਭਗਤ ਸਿੰਘ ਵੇਲੇ ਵੀ ਹੋਏ ਨੇ, ਅੱਜ ਵੀ ਨੇ। ਇਹ ਫਰਕ ਪਹਿਚਾਨਣਾ ਪੈਣਾ ਵੀ ਕਿਹੜਾ ਅੰਤ ਤੱਕ ਖੜਦਾ ਸਾਡੇ ਨਾਲ। ਇਸ ਲਈ ਤੁਹਾਨੂੰ ਬੇਨਤੀ ਹੱਥ ਜੋੜ ਕੇ, 20 ਦਿਨਾਂ ਬਾਅਦ ਤੁਹਾਡੇ ਘਰਾਂ 'ਚ ਆਉਣਗੇ ਇਹ ਜਵਾਕਾਂ ਨੂੰ ਚੱਕਣ, ਤੁਹਾਡੀ ਸਾਰ ਲੈਣ, ਉਦੋਂ ਜ਼ਰੂਰ ਸਵਾਲ ਕਰਿਓ ਵੀ ਭਾਈ 10 ਮਜ਼ਦੂਰਾਂ ਲਈ ਕੀਤਾ ਕੀ ਹੈ। ਅਸੀਂ ਕਹਿੰਦਾ ਹੋਰ ਕਿਸੇ ਨੂੰ ਪਾ ਦਿਓ ਵੋਟ, ਇੰਡੀਆ ਗੱਠਜੋੜ ਆ ਕਿ ਉਹਨਾਂ ਦੀ ਕਿਸੇ ਨੂੰ ਪਾ ਦਿਓ, ਪਰ ਮੋਦੀ ਤੇ ਇਹਦੇ ਭਾਈਵਾਲ ਨੂੰ, ਅਕਾਲੀ ਦਲ ਜਿਹੜਾ ਬਾਅਦ 'ਚ ਜਾ ਕੇ ਇਹਨਾਂ ਦੇ ਨਾਲ ਹੀ ਬੈਠਣਾ, ਘੱਟੋ ਘੱਟ ਇਹਨਾਂ ਨੂੰ ਵੋਟ ਨਾ ਪਾਓ। ਇਸ ਲਈ ਅਸੀਂ 125 ਸੀਟ ਲੜਦੇ ਲੜਦੇ 150 ਸੀਟ, ਸਿਰਫ 4-5 ਸੀਟਾਂ ਤੇ ਲੜ ਰਹੇ ਹਾਂ ਐਤਕੀ, ਇਸ ਲਈ ਵੀ ਘੱਟੋ ਘੱਟ ਇਹਨਾਂ ਨੂੰ ਫਾਇਦਾ ਨਾ ਹੋ ਜਾਏ, ਇਹਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਤੇ ਇਸ ਮਤਲਬ ਮੋਦੀ ਨੂੰ ਜਿਹੜੇ ਨੂੰ ਗੁਮਾਨ ਹੋ ਗਿਆ ਵੀ ਮੈਂ ਮਤਲਬ ਪੂਰੇ ਦੇਸ਼ ਦਾ ਠੇਕਾ ਲੈ ਲਿਆ ਤੇ ਸਰਮਾਏਦਾਰਾਂ ਨੂੰ ਦੇਸ਼ ਲੁਟਾ ਰਿਹਾ। ਇਸ ਲਈ ਬੇਨਤੀ ਕਰਦਾ, ਅੱਜ ਮਈ ਦਿਹਾੜੇ ਦੇ ਉੱਤੇ ਤੁਸੀਂ ਇਕੱਤਰ ਹੋਏ ਹੋ, ਬਹੁਤ ਬਹੁਤ ਧੰਨਵਾਦ। ਤੇ ਅੱਜ ਤਾਨਾਸ਼ਾਹ ਵਿਰੋਧੀ ਦਿਵਸ ਦੇ ਵਜੋਂ ਸੱਦਾ ਦਿੱਤਾ ਤੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਅਸੀਂ ਦੁਬਾਰੇ ਫੇਰ ਪ੍ਰਣਾਮ ਕਰਦੇ ਹਾਂ। ਸਾਰੀ ਦੁਨੀਆ ਦੇ ਵਿੱਚ ਕਿਤੇ ਕੋਈ ਮਜ਼ਦੂਰ ਲੜਦਾ, ਉਹ ਸਾਡਾ ਮਜ਼ਦੂਰਾਂ ਦੇ ਹੱਕ 'ਚ ਕਾਨੂੰਨ ਬਣਦਾ, ਉਹਦਾ ਸਾਨੂੰ ਪਤਾ ਹੋਣਾ ਚਾਹੀਦਾ, ਮਜ਼ਦੂਰਾਂ ਦੇ ਖਿਲਾਫ ਬਣਦਾ, ਉਹਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ। ਕਿਹੜੇ ਸਾਡੇ ਹੱਕ ਦੇ ਲਈ ਲੜਨ ਵਾਲੇ ਨੇ, ਇਹਨਾਂ ਨਾਲ ਸਾਡਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕਿਉਂਕਿ ਮਜ਼ਦੂਰਾਂ ਲਈ ਲੜੇ ਆ। ਅੱਜ ਸਾਰੇ ਦੁਨੀਆ ਦੇ ਵਿੱਚ ਇਹਨਾਂ ਨੂੰ ਯਾਦ ਕੀਤਾ ਜਾਂਦਾ। ਕੱਲ੍ਹ ਨੂੰ ਆਪਣੇ ਤੋਂ ਲੜਨਗੇ ਤਾਂ ਗਾਹਾਂ ਨੂੰ ਲੋਕ ਯਾਦ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਫੇਰ ਸ਼ਿਕਾਗੋ ਦੇ ਸ਼ਹੀਦਾਂ ਨੂੰ ਵੀ ਮਤਲਬ ਲਾਲ ਸਲਾਮ ਪੇਸ਼ ਕਰਦਾ ਤੇ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦਾ ਦੁਬਾਰਾ ਫੇਰ, ਜਿਹੜੇ ਭੱਠਿਆਂ ਵਾਲੇ ਮਜ਼ਦੂਰ, ਸਰੀਏ ਵਾਲੇ ਮਜ਼ਦੂਰ, ਕਿਸਾਨ ਆਗੂ ਜਾਂ ਸਾਡੀਆਂ ਭੈਣਾਂ ਮਤਲਬ ਆਪਦਾ ਕੰਮ ਧੰਦਾ ਛੱਡ ਕੇ 'ਚ ਸ਼ਾਮਲ ਹੋਈਆਂ ਨੇ। ਰਣਜੀਤ ਸਿੰਘ ਸਰਪੰਚ ਸਾਡੇ ਭੱਠਾ ਮਜ਼ਦੂਰ ਯੂਨੀਅਨ ਦੇ, ਆਪਣੇ ਜੀਤ ਸਿੰਘ ਬੋਹਾ ਜੀ ਤੇ ਹੋਰ ਬਹੁਤ ਸਾਰੇ ਆਗੂ, ਆਪਣੇ ਕਾਮਰੇਡ ਛੱਜੂ ਸਿੰਘ ਦਿਆਲਪੁਰਾ, ਸੁਰਿੰਦਰ ਸ਼ਰਮਾ ਜੀ, ਆਮ ਨੱਥ ਜਸਵੀਰ ਕੌਰ, ਜਿੰਨੇ ਵੀ ਸ਼ਾਮਲ ਹੋਏ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜੈ ਜਨਤਾ, ਜੈ ਸੰਘਰਸ਼।